ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਕਹਾਣੀ ਦੇ ਵਿੱਚ, ਜਿਸ ਦਾ ਨਾਮ ਹੈ ਬਹੁਤਾ ਪਾਂਧੀ, ਜੋ ਕਿ ਕਹਾਣੀਕਾਰ ਗੁਰਬਖਸ਼ ਸਿੰਘ ਪ੍ਰੀਤ ਲੜੀ ਦੀ ਲਿਖੀ ਹੋਈ ਹੈ। ਸੋ ਬਹੁਤ ਹੀ ਪਿਆਰੀ ਕਹਾਣੀ ਹੈ, ਆਸ਼ਾ ਕਰਦੇ ਹਾਂ ਤੁਹਾਨੂੰ ਪਸੰਦ ਆਏਗੀ। ਕਹਿੰਦੇ ਗੱਡੀ ਅੰਮ੍ਰਿਤਸਰ ਤੋਂ ਲੁਧਿਆਣੇ ਵੱਲ ਜਾ ਰਹੀ ਸੀ ਤੇ ਤੀਜੇ ਦਰਜੇ ਦਾ ਡੱਬਾ ਖਚਾ ਖਚ ਭਰਿਆ ਹੋਇਆ ਸੀ। ਹੁਣ ਸਾਰੀ ਗੱਡੀ ਜਿਹੜੀ ਸੀ ਉਹ ਪਹਿਲਾਂ ਹੀ ਬਹੁਤ ਚੰਗੀ ਤਰ੍ਹਾਂ ਭਰੀ ਹੋਈ ਸੀ ਤੇ ਜਦੋਂ ਗੱਡੀ ਸਟੇਸ਼ਨ ਤੇ ਆ ਕੇ ਰੁਕੀ ਤਾਂ ਇੱਕ ਭਾਰਾ ਜਿਹਾ ਸੱਜਣ ਇੱਕ ਡੱਬੇ ਅੱਗੇ ਆ ਖੜੋਤਾ। ਅੰਦਰੋਂ ਜਿਹੜੇ ਅੰਦਰ ਬੈਠੇ ਸੀ ਉਹਨਾਂ ਨੇ ਉਹਨੂੰ ਝਾੜ ਛੱਡਿਆ ਕਿ ਇੱਥੇ ਕੋਈ ਥਾਂ ਨਹੀਂ ਹੈਗੀ, ਇੱਥੇ ਨਹੀਂ ਕੋਈ ਥਾਂ ਹੈਗੀ। ਉਹ ਵਿਚਾਰਾ ਉਦਾਸ ਜਿਹਾ ਹੋਇਆ ਉੱਥੇ ਖੜੋਤਾ ਰਿਹਾ ਤਾਂ ਅੰਦਰੋਂ ਕਿਸੇ ਦੀ ਆਵਾਜ਼ ਆਈ, ਥਾਂ ਕਿਉਂ ਨਹੀਂ ਹੈਗੀ, ਆ ਜਾਓ ਆ ਜਾਓ, ਤੁਸੀਂ ਆ ਜਾਓ। ਜਿਸ ਬੰਦੇ ਨੇ ਇਹ ਸ਼ਬਦ ਬੋਲੇ ਸੀ ਉਹਨੇ ਇੱਕ ਫੌਜੀ ਵਰਦੀ ਪਾਈ ਹੋਈ ਸੀ ਤੇ ਉਹਦੇ ਨਾਲ ਦੋ ਸਿਪਾਹੀ ਵੀ ਸੀ। ਸੋ ਜਦੋਂ ਬਾਹਰਲਾ ਭਾਰੇ ਜਿਹੇ ਸੱਜਣ ਨੂੰ ਇਹ ਆਵਾਜ਼ ਸੁਣਾਈ ਦਿੱਤੀ ਤਾਂ ਉਹਨੂੰ ਹੌਸਲਾ ਜਿਹਾ ਮਿਲ ਗਿਆ ਤੇ ਉਹ ਅੰਦਰ ਧੁੱਸ ਆਇਆ। ਇੱਕ ਦੋ ਮਿੰਟ ਬਾਅਦ ਹੀ ਉਸ ਫੌਜੀ ਵਰਦੀ ਵਾਲੇ ਸਾਹਿਬ ਨੇ ਆਖਿਆ ਉਸ ਭਾਰੇ ਜਿਹੇ ਸੱਜਣ ਨੂੰ, ਕਹਿੰਦਾ ਉਸ ਅਖੀਰਲੀ ਸੀਟ ਤੇ ਬੈਠੇ ਆਦਮੀ ਨੇ ਅਗਲੇ ਸਟੇਸ਼ਨ ਤੇ ਉਤਰ ਜਾਣਾ, ਤੁਸੀਂ ਕਿਵੇਂ ਵੀ ਕਰਕੇ ਨਾ ਉੱਥੇ ਪਹੁੰਚ ਜਾਓ। ਤਾਂ ਭਾਰੇ ਜਿਹੇ ਸੱਜਣ ਨੇ ਕਿਹਾ, ਪਹੁੰਚਣਾ ਹੀ ਮੁਸ਼ਕਿਲ ਹੈ। ਫਿਰ ਫੌਜੀ ਨੇ ਕਿਹਾ, ਵੇਖੋ ਮੈਂ ਤੁਹਾਨੂੰ ਕਿਸ ਤਰ੍ਹਾਂ ਪਹੁੰਚਾਉਂਦਾ। ਤਾਂ ਉਹਨਾਂ ਨੇ ਆਪਣਾ ਜਰਾ ਕੁ ਪਾਸਾ ਚੁੱਕ ਕੇ ਉਹਨੂੰ ਬੈਂਚਾਂ ਦੀ ਵਿਚਕਾਰਲੀ ਢੋਅ ਤੇ ਖੜਾ ਕਰ ਦਿੱਤਾ, ਉੱਤੋਂ ਛੱਤ ਨੂੰ ਹੱਥ ਪਾ ਲਿਆ ਤੇ ਦੂਜੀਆਂ ਸਵਾਰੀਆਂ ਨੂੰ ਹਾਸੇ 'ਚ ਪਾਉਣ ਲਈ ਕਿਹਾ, ਲਓ ਜੀ ਸਾਰੇ ਧਿਆਨ ਨਾਲ ਸੁਣੋ, ਇਹ ਸਰਦਾਰ ਜੀ ਕੋਈ ਤਮਾਸ਼ਾ ਦਿਖਾਉਣ ਲੱਗਿਆ, ਭਾਈ ਜਰਾ ਸੰਭਲ ਕੇ, ਮਤੇ ਇੰਨਾ ਹੇਠਾਂ ਕੋਈ ਬੰਦਾ ਪੀਸਿਆ ਨਾ ਜਾਏ। ਇਹ ਸਰਦਾਰ ਜੀ ਕਹਿੰਦੇ ਕੋਈ ਤਮਾਸ਼ਾ ਦਿਖਾਉਣ ਲੱਗਿਆ। ਹੁਣ ਭਾਰੇ ਸਰੀਰ ਵਾਲੇ ਬੰਦੇ ਨੂੰ ਤਮਾਸ਼ਾ ਦਿਖਾਉਂਦਿਆਂ ਦੇਖ ਕੇ ਸਾਰੀਆਂ ਸਵਾਰੀਆਂ ਹੱਸ ਪਈਆਂ ਤੇ ਸਭ ਨੇ ਢੋਅ ਦੇ ਨਾਲ ਪਿੱਠਾਂ ਲਾ ਲੀਆਂ ਤੇ ਉਹ ਦੂਜੇ ਸਿਰੇ ਤੇ ਪਹੁੰਚ ਗਿਆ। ਸਟੇਸ਼ਨ ਤੇ ਆਉਂਦਿਆਂ ਹੀ ਸੀਟ ਖਾਲੀ ਹੋ ਗਈ ਤੇ ਉਹ ਭਾਰਾ ਜਿਹੇ ਸਰੀਰ ਵਾਲਾ ਬੰਦਾ ਉਸ ਖਾਲੀ ਹੋਈ ਸੀਟ ਤੇ ਬੈਠ ਗਿਆ। ਉਸਨੇ ਮੇਜਰ ਸਾਹਿਬ ਦਾ ਸ਼ੁਕਰੀਆ ਅਦਾ ਪਿੱਛੋਂ ਹੱਥ ਜੋੜ ਕੇ ਕੀਤਾ। ਉਸ ਤੋਂ ਅਗਲੇ ਸਟੇਸ਼ਨ ਤੇ ਉਤਰਿਆ ਤਾਂ ਇੱਕ, ਪਰ ਚੜ੍ਹਨ ਵਾਲੇ ਦੋ ਆ ਗਏ। ਸੋ ਅੱਗੇ ਖੜੇ ਦੋ ਸਿਪਾਹੀਆਂ ਨੇ ਉਹਨੂੰ ਝਿੜਕ ਦਿੱਤਾ। ਉਹਨਾਂ ਨੇ ਬੜੇ ਤਰਲੇ ਕੀਤੇ। ਮੇਜਰ ਸਾਹਿਬ ਨੇ ਫਿਰ ਆਖਿਆ, ਆ ਜਾਣ ਦਿਓ, ਆ ਜਾਣ ਦਿਓ, ਪਰ ਕੋਠਾ ਇਹਨਾਂ ਨੂੰ ਸਬਾਬ ਲਈ ਚਾਹੀਦਾ, ਇਹ ਕਿੱਥੇ ਧਰਨਗੇ? ਸਿਪਾਹੀਆਂ ਨੇ ਕਿਹਾ। ਸਬਾਬ ਦਾ ਇੱਥੇ ਮਤਲਬ ਹੈ ਸਮਾਨ। ਕਹਿੰਦੇ ਚੱਲ ਇਹਨਾਂ ਦੋਨਾਂ ਨੂੰ ਤਾਂ ਚੜ੍ਹਾ ਲੈਂਦੇ ਹਾਂ, ਪਰ ਇਹਨਾਂ ਦਾ ਸਮਾਨ ਜਿਹੜੇ ਵੱਡੇ ਵੱਡੇ ਟਰੰਕ ਟੈਚੀ ਚੱਕੀ ਫਿਰਦੇ ਆ, ਇਹਨਾਂ ਦਾ ਕਿੱਥੇ ਰੱਖਾਂਗੇ? ਸੋ ਮੇਜਰ ਸਾਹਿਬ ਨੇ ਕਿਹਾ ਕਿ ਬਾਥਰੂਮ ਦੇ ਨੇੜੇ ਜਿਹੜਾ ਗੁਸਲਖਾਨਾ ਬਣਾਇਆ ਹੋਇਆ, ਉਹਦੇ ਵਿੱਚ ਗੱਡੀ ਦੇ ਵਿੱਚ, ਉਹ ਕਦੋਂ ਕੰਮ ਆਊਗਾ? ਉਹਨਾਂ ਨੇ ਬਾਥਰੂਮ ਦਾ ਦਰਵਾਜ਼ਾ ਖੋਲ੍ਹਿਆ ਤੇ ਉਹਦੇ ਵਿੱਚੋਂ ਬੜੀ ਮਹਿਕ ਆਈ, ਬੜੀ ਬੋ ਆਈ। ਸਵਾਰੀਆਂ ਨੇ ਨੱਕ ਕੱਜ ਲਏ। ਮੇਜਰ ਸਾਹਿਬ ਉੱਠੇ, ਕਹਿੰਦੇ, ਮੈਂ ਇੱਕ ਮਿੰਟ 'ਚ ਸਾਫ਼ ਕਰ ਦਿੰਦਾ, ਤੁਸੀਂ ਸਮਾਨ ਅੰਦਰ ਧਰਨ ਦੀ ਕਰੋ। ਸਿਪਾਹੀਆਂ ਨੂੰ ਤਾਂ ਸ਼ਰਮ ਆ ਗਈ। ਇੱਕ ਸਿਪਾਹੀ ਬਾਥਰੂਮ ਵਿੱਚ ਗਿਆ ਤੇ ਦੂਜੇ ਨੇ ਸਬਾਬ ਨੂੰ ਹੱਥ ਪਾਇਆ। ਫਟਾਫਟ ਜਦੋਂ ਬਾਥਰੂਮ ਸਾਫ਼ ਹੋ ਗਿਆ ਤਾਂ ਮੇਜਰ ਸਾਹਿਬ ਦੇਖ ਕੇ ਹੱਸਦੇ ਰਹੇ। ਭਾਈ, ਮੈਂ ਤੁਹਾਤੋਂ ਪਹਿਲਾਂ ਧਰਮਰਾਜ ਕੋਲੇ ਜਾਣਾ, ਮੈਂ ਉਹਨਾਂ ਨੂੰ ਦੱਸੂਗਾ ਬਈ ਬੰਤਾ ਸਿੰਘ ਨੇ ਕਿਹੋ ਜਿਹੀ ਸਫਾਈ ਕੀਤੀ, ਖੂਬ ਪਾਣੀ ਡੋਲ ਡੋਲ ਕੇ, ਵੇਖੀ ਜਰਾ ਬੋ ਨਾ ਆਵੇ। ਸੋ ਇਹ ਸੀ ਮੇਜਰ ਸਾਹਿਬ ਦਾ ਸੁਭਾਅ। ਉਹਨਾਂ ਨੇ ਖੁਸ਼ੀ-ਖੁਸ਼ੀ ਹਾਸੇ ਦੇ ਵਿੱਚ ਪਾ ਕੇ ਉਹਨਾਂ ਦੋਨਾਂ ਸਿਪਾਹੀਆਂ ਤੋਂ ਕੰਮ ਲਿਆ। ਅਗਲੇ ਸਟੇਸ਼ਨ ਤੇ ਪਹੁੰਚਣ ਤੋਂ ਪਹਿਲਾਂ ਸਾਰੇ ਡੱਬੇ ਦੀ ਫਿਜ਼ਾ ਬਦਲ ਗਈ। ਸਮਾਨ ਅੰਦਰ ਰੱਖ ਦਿੱਤਾ ਗਿਆ ਤੇ ਸਾਰੀਆਂ ਜਿਹੜੀਆਂ ਸਵਾਰੀਆਂ ਸੀ ਉਹ ਹੱਸੂ ਹੱਸੂ ਕਰਦੇ ਮੇਜਰ ਸਾਹਿਬ ਦੇ ਚਿਹਰੇ ਵੱਲ ਦੇਖਦੀਆਂ ਰਹਿ ਗਈਆਂ। ਸੋ ਅਗਲੇ ਸਟੇਸ਼ਨ ਤੇ ਸਕੰਜਵੀ ਵਾਲਾ ਭਾਈ ਆਇਆ। ਆਂਦਾ ਸੀ, ਕਹਿੰਦਾ, ਠੰਡੇ ਮਿੱਠੇ ਗਲਾਸ, ਆਨੇ ਆਨੇ ਦਾ ਗਲਾਸ। ਗਰਮੀ ਦੇ ਵਿੱਚ ਸਵਾਰੀਆਂ ਦੇ ਮੂੰਹ ਸੁੱਕੇ ਪਏ ਸੀ। ਵੇਖ ਭਾਈ ਬੰਤਾ ਸਿਆਂ, ਠੰਡੇ ਮਿੱਠੇ ਹੈਣ ਵੀ ਕਿ ਨਹੀਂ? ਦੋਹਾਂ ਸਿਪਾਹੀਆਂ ਨੂੰ ਗਲਾਸ ਦਵਾ ਦਿੱਤੇ। ਭੀੜ ਬਹੁਤ ਸੀ, ਪੀਣਾ ਤਾਂ ਕਈ ਚਾਹੁੰਦੇ ਸੀ, ਪਰ ਬਾਰੀ ਤੱਕ ਪਹੁੰਚਣਾ ਮੁਸ਼ਕਿਲ ਸੀ ਤੇ ਮੇਜਰ ਸਾਹਿਬ ਨੇ ਇਹ ਭਾਫ ਲਿਆ ਸੀ। ਸੋ ਮੇਜਰ ਸਾਹਿਬ ਨੇ ਪਹਿਲਾਂ ਤਾਂ ਬੰਤੇ ਸਿੰਘ ਨੂੰ ਤੇ ਨਾਲ ਦੇ ਸਿਪਾਹੀ ਨੂੰ ਪਿਲਾਇਆ। ਫਿਰ ਉਹਨਾਂ ਨੇ ਦੇਖਿਆ ਸਾਰੀਆਂ ਸਵਾਰੀਆਂ ਪੀਣਾ ਚਾਹੁੰਦੀਆਂ ਸੀ। ਸੋ ਉਹਨਾਂ ਨੇ ਕਿਹਾ, ਬੰਤਾ ਸਿਆਂ, ਉਹ ਫੜਾਈ ਉਹ ਭਾਈ ਨੂੰ, ਉਹ ਲਾਲਾ ਜੀ ਰਹਿ ਗਏ, ਉਹਨਾਂ ਨੂੰ ਵੀ ਦਈਂ, ਉਹ ਵੀ ਬੁੱਲ ਚੂਸਦੇ ਨੇ, ਉਹ ਕਾਕੇ ਨੂੰ ਵੀ ਦਈਂ। ਉਹਨਾਂ ਗਲਾਸ ਗਲਾਸ ਸਭ ਨੂੰ ਪਿਲਾ ਦਿੱਤਾ। ਗੱਡੀ ਤੁਰਨ ਵਾਲੀ ਸੀ। ਸੋ ਸ਼ਰਬਤ ਪਿਲਾਉਣ ਵਾਲੇ ਸ਼ਿਕੰਜਵੀ ਵਾਲੇ ਭਾਈ ਨੂੰ ਪੈਸਿਆਂ ਦੀ ਚਿੰਤਾ ਹੋ ਗਈ ਸੀ। ਸੋ ਲੈ ਭਾਈ, ਮੇਜਰ ਸਾਹਿਬ ਨੇ ਕਿਹਾ, ਲੈ ਭਾਈ ਤੂੰ ਤੇ ਜਾ। 1.25 ਰੁਪਈਆ ਉਹਦੇ ਹੱਥ ਤੇ ਰੱਖ ਕੇ ਮੇਜਰ ਸਾਹਿਬ ਨੇ ਆਖਿਆ, ਮੈਂ ਇਹਨਾਂ ਕੋਲੋਂ ਆਪੇ ਉਗਰਾ ਲਵਾਂਗਾ। ਉਗਰਾ ਲਵਾਂਗਾ ਭਾਵ ਇਕੱਠਾ ਕਰ ਲਵਾਂਗਾ। ਸਵਾਰੀਆਂ ਦੇ ਦਿਲਾਂ ਵਿੱਚ ਹੱਸੂ ਹੱਸੂ ਕਰਦੇ ਮੇਜਰ ਦੀ ਬੜੀ ਇੱਜ਼ਤ ਬਣ ਗਈ। ਉਹਨਾਂ ਆਪਣੇ ਆਪਣੇ ਪੈਸੇ ਹੱਥੋਂ ਹੱਥੀ ਘੱਲਣੇ ਸ਼ੁਰੂ ਕਰ ਦਿੱਤੇ। ਮੇਜਰ ਸਾਹਿਬ ਨੇ ਝੋਲੀ ਅੱਡ ਕੇ ਹਾਸੇ ਵਿੱਚ ਗੱਲ ਉਡਾ ਦਿੱਤੀ। ਉਹਨਾਂ ਨੇ ਕਿਹਾ ਹਾਸੇ ਵਿੱਚ, ਕਹਿੰਦੇ, ਆਨਾ ਆਨਾ ਮੈਂ ਨਹੀਂ ਲੈਣਾ, ਜੇ ਦੇਣਾ ਤਾਂ ਨੋਟ ਨਾਟ ਪਾਓ, ਮੇਰਾ ਕੁਝ ਬਣੇ ਵੀ, ਮੈਂ ਛੁੱਟੀ ਘਰ ਜਾ ਰਿਹਾ। ਇੰਨੇ ਨੂੰ ਕਿਸੇ ਤਮਾਕੂ ਪੀਣਾ ਚਾਹਿਆ ਤੇ ਨਾਲ ਦੇ ਨੇ ਆਖਿਆ, ਨਾ ਨਾ, ਸਰਦਾਰ ਸਾਹਿਬ ਦੇ ਹੁੰਦਿਆਂ ਨਹੀਂ ਪੀਣਾ। ਪਹਿਲੇ ਜ਼ਮਾਨੇ 'ਚ ਲੋਕ ਸਰਦਾਰਾਂ ਦੀ ਇੱਜ਼ਤ ਕਰਦੇ ਸੀ, ਸਰਦਾਰਾਂ ਤੋਂ ਖੌਫ ਕਰਦੇ ਸੀ ਕਿ ਉਹਨਾਂ ਸਾਹਮਣੇ ਕੋਈ ਵੀ ਗਲਤ ਕੰਮ ਨਹੀਂ ਕਰਨਾ। ਕਿਉਂ? ਕਿਉਂਕਿ ਜਿਹੜੇ ਸਰਦਾਰ ਨੇ ਉਹ ਇੱਕ ਚੰਗੀ ਕਹਿ ਲਓ ਪਹਿਚਾਣ ਆ, ਉਹਨਾਂ ਦੀ ਇੱਕ ਚੰਗੀ ਦੁਨੀਆ ਦੇ ਵਿੱਚ ਅਨੋਖੀ ਪਹਿਚਾਣ ਆ ਕਿ ਉਹ ਨਾ ਗਲਤ ਕੰਮ ਕਰਦੇ ਨੇ ਤੇ ਨਾ ਗਲਤ ਕੰਮ ਹੁੰਦਾ ਦੇਖ ਸਕਦੇ ਨੇ। ਸੋ ਮੇਜਰ ਸਾਹਿਬ ਨੇ ਸੁਣ ਤਾਂ ਲਿਆ ਤੇ ਹੱਸ ਕੇ ਬੋਲੇ, ਓਏ ਪੀਣਾ ਕਿਉਂ ਨਹੀਂ, ਬੇਸ਼ੱਕ ਪੀਓ, ਪਰ ਕੋਈ ਵਧੀਆ ਜਿਹਾ ਸਿਗਰਟ ਪੀਓ। ਕਿਸੇ ਨੇ ਪੁੱਛਿਆ, ਵਧੀਆ ਨਾਲ ਕੀ ਫਰਕ ਪੈ ਜਾਏਗਾ? ਤਾਂ ਮੇਜਰ ਸਾਹਿਬ ਨੇ ਕਿਹਾ, ਅੱਗੋਂ ਹੱਸ ਕੇ ਜਵਾਬ ਦਿੱਤਾ, ਕਹਿੰਦੇ ਵਧੀਆ ਸਿਗਰਟ ਦਾ ਧੂੰਆਂ ਤਾਂ ਕਈ ਵਾਰ ਸਾਡੇ ਅੰਗਰੇਜ਼ ਅਫਸਰ ਸਾਡੇ ਮੂੰਹ ਤੇ ਮਾਰਿਆ ਹੈ, ਉਸ ਧੂੰਏ ਦੀ ਸਾਨੂੰ ਆਦਤ ਹੈ। ਸੋ ਜਦੋਂ ਮੇਜਰ ਸਾਹਿਬ ਨੂੰ ਬੀੜੀ ਦੀ ਸਮਝ ਆਈ ਤਾਂ ਉਹਨਾਂ ਆਖਿਆ, ਬੀੜੀ ਦਾ ਧੂੰਆਂ ਤੂੰ ਬਾਰੀ ਚੋਂ ਬਾਹਰ ਸੁੱਟ ਛੱਡੀਂ, ਨਾ ਸਾਡੇ ਵੱਲ ਮਾਰੀਂ, ਪਰ ਭਾਈ ਤੂੰ ਪੀ ਜ਼ਰੂਰ ਲੈ, ਸਾਨੂੰ ਸਾਡੇ ਕਰਕੇ ਤਕਲੀਫ 'ਚ ਨਾ ਰਹੀਂ, ਹਨਾ। ਤੇ ਆਖ ਉਹਨਾਂ ਨੇ ਉਹਨੂੰ ਸੂਟਾ ਉਹਨੂੰ ਲੁਆਈ ਦਿੱਤਾ। ਅਗਲੇ ਸਟੇਸ਼ਨ ਤੇ ਇੱਕ ਹੌਲਦਾਰ ਨੇ ਪਲੇਟਫਾਰਮ ਤੋਂ ਸਲੂਟ ਖੜਕਾਈ ਤੇ ਪੁੱਛਿਆ, ਸਾਹਿਬ ਆਪ ਇਸ ਡੱਬੇ 'ਚ, ਇਸ ਡੱਬੇ 'ਚ ਕਿਉਂ ਆਏ? ਮੈਂ ਕੀ ਲੈਣਾ ਸੀ, ਪੇ ਮਰਿਆਂ ਦੇ ਡੱਬੇ 'ਚ ਕੋਈ ਅਖਬਾਰ ਪੜ੍ਹਦਾ ਸੀ, ਕੋਈ ਮੂੰਹ ਤੇ ਕਿਤਾਬ ਧਰੀ ਬੈਠਾ ਸੀ, ਕੋਈ ਸਿਗਰਟ ਦੇ ਧੂਏ ਵੱਲ ਹੀ ਵੇਖੀ ਜਾ ਰਿਹਾ ਸੀ। ਮੈਂ ਇੱਥੇ ਆ ਗਿਆ, ਇੱਥੇ ਸਭ ਦੇ ਪਿਓ ਜਿਉਂਦੇ ਜਾਪਦੇ ਨੇ। ਮੇਜਰ ਸਾਹਿਬ ਦੇ ਕਹਿਣ ਦਾ ਭਾਵ ਸੀ ਕਿ ਇੱਥੇ ਸਾਰੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਨੇ, ਇੱਕ ਦੂਜੇ ਨਾਲ ਪਿਆਰ ਤੇ ਅਪਣੱਤ ਵਰਗਾ ਮਾਹੌਲ ਹੈ, ਪਰ ਉੱਥੇ ਕੋਈ ਕਿਸੇ ਨਾਲ ਗੱਲ ਨਹੀਂ ਕਰਦਾ। ਤਾਂ ਇਹ ਲੱਗਦਾ ਸੀ ਜਿਵੇਂ ਉਹਨਾਂ ਦਾ ਪੇ ਮਰਿਆ ਹੋਵੇ, ਪਰ ਇੱਥੇ ਸਭ ਦੇ ਪੇ ਜਿਉਂਦੇ ਜਾਪਦੇ ਨੇ। ਫਿਰ ਮੈਂ ਤੁਹਾਡੀ ਸੀਟ ਤੇ ਜਾ ਬਵਾਂ, ਸਮਾਨ ਦਾ ਧਿਆਨ ਰੱਖਾਂਗਾ। ਨਾ ਭਾਈ ਨਾ, ਉੱਥੇ ਤਾਂ ਮੇਰਾ ਜਾਨਸ਼ੀਨ ਬੈਠਾ ਹੈ। ਜਾਨਸ਼ੀਨ? ਉਹ ਕੌਣ ਸਾਹਿਬ? ਉਸਨੇ ਪੁੱਛਿਆ। ਸਲੂਟ ਵਾਲੇ ਜਿਹੜੇ ਸਿਪਾਹੀ ਸੀ ਉਸਨੇ ਪੁੱਛਿਆ। ਤੁਰਦੀ ਗੱਡੀ ਦੇ ਜੰਗਲੇ ਨਾਲ ਕੋਈ ਲਟਕ ਗਿਆ। ਮੈਨੂੰ ਡਰ ਲੱਗਾ ਕਿਤੇ ਡਿੱਗ ਡਿੱਗ ਕੇ ਮਰ ਹੀ ਨਾ ਜਾਵੇ, ਫੇਰ ਗਵਾਹੀਆਂ ਭੁਗਤਣੀਆਂ ਪੈਣਗੀਆਂ। ਮੈਂ ਉਹਨੂੰ ਅੰਦਰ ਵਾੜ ਲਿਆ। ਅਗਲੇ ਸਟੇਸ਼ਨ ਤੇ ਮੈਂ ਉਹਨੂੰ ਆਖਿਆ ਕਿ ਕਿਸੇ ਹੋਰ ਡੱਬੇ ਵਿੱਚ ਚਲਾ ਜਾਏ, ਪਰ ਉਹ ਪੈਰੀਂ ਪਈ ਜਾਏ, ਜੀ ਮੈਨੂੰ ਕਿਸੇ ਥਾਂ ਨਹੀਂ ਦੇਣੀ। ਮੈਂ ਆਪਣੀ ਟਿਕਟ ਉਹਦੇ ਨਾਲ ਵਟਾ ਕੇ ਇੱਥੇ ਆ ਗਿਆ। ਬੰਤਾ ਸਿੰਘ ਹੋਣੀਂ ਇੱਥੇ ਹੀ ਬੈਠੇ ਸਨ। ਸੁਣ ਕੇ ਸਵਾਰੀਆਂ ਦੰਗ ਰਹਿ ਗਈਆਂ। ਭਲਾ ਸਰਦਾਰ ਨੇ ਕਿਸੇ ਨੂੰ ਆਪਣੀ ਤਾਰੀਫ ਨਾ ਕਰਨ ਦਿੱਤੀ। ਜਿਹੜਾ ਕੋਈ ਸ਼ੁਰੂ ਕਰੇ, ਕੋਈ ਹੋਰ ਹੀ ਗੱਲ ਆਪਣੇ ਕੋਲੋਂ ਵਾਹ ਕੇ ਉਹਨੂੰ ਚੁੱਪ ਕਰਾ ਦੇਵੇ। ਅਗਲੇ ਸਟੇਸ਼ਨ ਤੇ ਮੇਜਰ ਸਾਹਿਬ ਨੇ ਲਹਿ ਜਾਣਾ ਸੀ। ਉਹਨਾਂ ਦੇ ਕੋਲੋਂ ਨਾਲ ਦਿਆਂ ਨੇ ਨਾਂ ਪਤਾ ਪੁੱਛਿਆ, ਉਹਨਾਂ ਦਾ ਪਤਾ ਪੁੱਛਿਆ, ਐਡਰੈਸ ਪੁੱਛਿਆ। ਉਹ ਸਿਪਾਹੀਆਂ ਦੇ ਨਾਲ ਉਹਨਾਂ ਦਾ ਅਸਬਾਬ ਇਕੱਠਾ ਕਰਨ ਲੱਗ ਪਏ, ਭਾਵ ਸਮਾਨ ਇਕੱਠਾ ਕਰਨ ਲੱਗ ਪਏ। ਕਹਿੰਦੇ, ਆਹ ਅਸਬਾਬ ਦਾ ਯੁੱਧ ਮੁਕਾ ਲਈਏ, ਫੇਰ ਆਪਾਂ ਤੁਹਾਨੂੰ ਸਾਰਾ ਪਤਾ ਦੱਸ ਦਿਆਂਗੇ। ਫਿਰ ਕੀ ਸੀ, ਸਟੇਸ਼ਨ ਆਇਆ, ਕੁਲੀਆਂ ਤੇ ਸਵਾਰੀਆਂ ਦਾ ਰੌਲਾ ਪੈ ਗਿਆ। ਮੇਜਰ ਸਾਹਿਬ ਸਭ ਨੂੰ ਹੱਥ ਜੋੜਦੇ ਤੇ ਇਹ ਕਹਿੰਦੇ ਕਾਹਲੀ ਕਾਹਲੀ ਗੱਡੀਓਂ ਉਤਰ ਗਏ, ਮੈਂ ਆਪਣਾ ਨਿੱਕ ਸੁੱਕ ਵੀ ਪੇ ਮਰਿਆਂ ਦੇ ਡੱਬੇ ਚੋਂ ਇਕੱਠਾ ਕਰਨਾ ਵੈ, ਐਤਕੀਂ ਮਾਫ ਕਰ ਦਿਓ। ਜੇ ਕਿਤੇ ਫਿਰ ਮੌਕਾ ਮਿਲਿਆ ਤਾਂ ਪੂਰਾ ਪਤਾ ਨੋਟ ਕਰਾ ਦਿਆਂਗਾ। ਔ ਗਏ, ਔ ਗਏ। ਸਾਰੇ ਡੱਬੇ 'ਚੋਂ ਰੂਹ ਨਿਕਲ ਗਈ ਤੇ ਡੱਬਾ ਭਾਂ ਭਾਂ ਕਰਨ ਲੱਗ ਪਿਆ। ਇਹ ਸਨ ਮੇਜਰ ਸਾਹਿਬ, ਇਸ ਕਹਾਣੀ ਦੇ ਮੁੱਖ ਪਾਤਰ, ਜਿਨ੍ਹਾਂ ਦਾ ਹੱਸੂ ਹੱਸੂ ਕਰਦਾ ਚਿਹਰਾ, ਨੇਕ ਦਿਲ ਤੇ ਚੰਗੀ ਬੋਲਣ ਦੀ ਲਿਆਕਤ ਤੇ ਦਿਆਲੂ ਸੁਭਾਅ, ਉਹਨਾਂ ਦੀ ਸ਼ਖਸੀਅਤ ਨੇ ਪੂਰੀ ਰੇਲ ਗੱਡੀ ਦੇ ਡੱਬੇ ਨੂੰ, ਸਾਰੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਲਿਆ ਸੀ। ਸੋ ਬਹੁਤਾ ਪਾਂਦੀ ਦਾ ਭਾਵ ਹੈ ਰਾਸਤੇ ਦੇ ਵਿੱਚ ਮਿਲਿਆ ਕੋਈ ਇਸ ਤਰ੍ਹਾਂ ਦਾ ਇਨਸਾਨ ਜਿਹੜਾ ਹਮੇਸ਼ਾ ਲਈ ਸਾਡੇ ਦਿਲ ਦੇ ਵਿੱਚ ਆਪਣੀ ਜਗ੍ਹਾ ਬਣਾ ਬੈਠਦਾ ਹੈ। ਸੋ ਇਸ ਤਰ੍ਹਾਂ ਦੇ ਇਨਸਾਨ ਸਨ ਮੇਜਰ ਸਾਹਿਬ, ਜਿਨ੍ਹਾਂ ਦੀ ਖੁਸ਼ ਤਬੀਅਤ, ਜਿਹੜੇ ਸੁਭਾਅ ਨੇ, ਉਹਨਾਂ ਦੇ ਚੰਗੇ ਸੁਭਾਅ ਤੇ ਉਹਨਾਂ ਦੇ ਚੰਗੇ ਵਰਤਾਰੇ ਨੇ ਸਾਰੀਆਂ ਸਵਾਰੀਆਂ ਦਾ ਦਿਲ ਜਿੱਤ ਲਿਆ ਸੀ। ਸੋ ਆਸ਼ਾ ਕਰਦੇ ਹਾਂ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਸੋ ਅਗਲੀ ਕਹਾਣੀ ਲੈ ਕੇ ਆ ਰਹੇ ਹਾਂ ਜੀ ਭੱਤਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ। ਮੈਨੂੰ ਮੋਟੀਵੇਸ਼ਨ ਮਿਲੇਗਾ ਤੁਹਾਡੇ ਇੱਕ ਲਾਈਕ ਦੇ ਨਾਲ। ਸੋ ਅਗਲੀ ਕਹਾਣੀ ਦੇ ਵਿੱਚ ਮਿਲਦੇ ਹਾਂ ਜੀ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ।